ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। M J Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ। I hope ਤੁਸੀਂ ਸਭ ਵਧੀਆ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਸੀ ਜੀ ਧਮਤਾਨ ਸਾਹਿਬ, ਜਿੱਥੇ ਸ਼- ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਅਸ- ਅ, ਸਥਿਤ ਹੈ। ਤੇ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸਨ ਸਤਾਰਾਂ ਸੌ ਬਾਈ ਈਸਵੀ ਦੇ ਵਿੱਚ, ਉਹ ਆਪਣੇ ਪਰਿਵਾਰ ਸਮੇਤ ਇੱਥੇ ਪਧਾਰੇ ਸੀ। ਸੋ ਇਹ ਗੁਰਦੁਆਰਾ ਬਹੁਤ ਹੀ ਖਿੱਚ ਦਾ ਕੇਂਦਰ ਹੈ, ਕਿਉਂਕਿ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੁੰਦੀ ਹੈ। ਸੋ ਇੱਥੇ ਆਪਾਂ ਅੱਜ ਜਾ ਰਹੇ ਸੀਗੇ ਤੇ ਆਪਾਂ ਬਸ ਪਹੁੰਚ ਗਏ ਸੀ, ਮੂਣਕ ਪਹੁੰਚ ਗਏ ਸੀਗੇ। ਤੇ ਇਸ ਅਸਥਾਨ ਦੀ ਇਹ ਵੀ ਵਿਸ਼ੇਸ਼ਤਾ ਹੈ ਕਿ ਜਦੋਂ ਵੀ ਮਤਲਬ ਹਜੂਰ ਸਾਹਿਬ ਲਈ ਸੰਗਤ ਤੁਰਦੀ ਹੈ ਤਾਂ ਪਹਿਲਾਂ ਇੱਥੇ ਅਰਦਾਸ ਕਰਵਾਈ ਜਾਂਦੀ ਹੈ, ਫਿਰ ਹੀ ਉੱਧਰ ਹਜੂਰ ਸਾਹਿਬ ਵੱਲ ਚਾਲੇ ਪਾਏ ਜਾਂਦੇ ਹਨ।
ਠੇਠ ਪੰਜਾਬੀ ਦੇ ਵਿੱਚ।
ਲਓ ਜੀ, ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਧਮਤਾਨ ਸਾਹਿਬ। ਇਹ ਜੀ ਪੁਰਾਤਨ ਡਿਉਢੀ ਬਣੀ ਹੋਈ ਹੈ ਤੇ ਇੱਥੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਖਤ ਸ਼੍ਰੀ ਹਜੂਰ ਸਾਹਿਬ ਦੀ ਡਿਉਢੀ ਦਾ ਵਰ ਦਿੱਤਾ ਸੀਗਾ ਇਸ ਡਿਉਢੀ ਨੂੰ।
ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਤਰਸ ਕੀਤਾ ਇਸ ਇਲਾਕੇ ਤੇ, ਇਸ ਧਰਤੀ ਨੂੰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਮੈਨੂੰ ਇਸ ਸਥਾਨ ਤੇ ਸਤਿਕਾਰਯੋਗ ਹੈੱਡ ਗ੍ਰੰਥੀ ਸਾਹਿਬ ਭਾਈ ਦਵਿੰਦਰ ਸਿੰਘ ਜੀ ਦੱਸ ਰਹੇ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਵਾਰੀ ਕਿਰਪਾ ਨਹੀਂ ਕੀਤੀ, ਕਿੰਨਾ ਪਿਆਰ ਹੋਵੇਗਾ ਇਸ ਸਥਾਨ, ਇਸ ਧਰਤੀ ਨਾਲ, ਇਸ ਇਲਾਕੇ ਨਾਲ, ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਤਿੰਨ ਵਾਰੀ ਇਸ ਇਸ ਧਰਤੀ ਨੂੰ ਆਪਣੇ ਪਾਵਨ ਚਰਨਾਂ ਦੀ ਛੋਹ ਦੇ ਕੇ ਪਵਿੱਤਰ ਕਰ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰਦੁਆਰਾ ਧਮਤਾਨ ਸਾਹਿਬ। ਆਪ ਸਾਰੀਆਂ ਸੰਗਤਾਂ ਵਿੱਚੋਂ ਝਲਕ ਰਿਹਾ ਹੈ ਪਿਆਰ। ਆਪਾਂ ਹੌਲੀ ਹੌਲੀ ਸਹਿਜੇ ਸਹਿਜੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਆ। ਬੜੇ ਪਿਆਰ ਨਾਲ ਮੱਥਾ ਟੇਕਣਾ ਤੇ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਤੇ ਫਿਰ ਪਿਆਰ ਦੇ ਨਾਲ ਆਪਾਂ ਗੁਰੂ ਕੀ ਗੋਦ, ਗੁਰੂ ਕੀ ਸੰਗਤ ਵਿੱਚ ਬੈਠ ਕੇ ਜੋ ਕਥਾ ਕੀਰਤਨ ਹੋ ਰਿਹਾ ਹੈ, ਗੁਰੂ ਸਾਹਿਬ ਜੀ ਦਾ ਉਪਦੇਸ਼ ਹੈ, ਉਹਨੂੰ ਸਰਵਣ ਵੀ ਕਰਨਾ ਹੈ। ਆਏ ਹਾਂ ਕਿਉਂਕਿ ਇਹ ਸਕੂਲ ਹੈ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰਾ ਧੋਏ ਹੱਛਾ ਹੋਏ ਸੀ। ਕਿਉਂਕਿ ਗੁਰੂ ਦਰ ਜਿਹੜਾ ਹੈ, ਗੁਰੂ ਘਰ, ਗੁਰੂ ਸਾਹਿਬਾਂ ਨੇ ਜੋ ਕਿਰਪਾ ਕੀਤੀ ਹੈ, ਇਹ ਸਾਡੇ ਵਾਸਤੇ ਪਾਠਸ਼ਾਲਾ ਹੈ, ਇਹ ਸਾਡਾ ਸਕੂਲ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਜੋ ਬਖਸ਼ਿਸ਼ ਕੀਤਾ, ਜਿੱਥੇ ਆਪਾਂ ਗੁਰਮਤਿ ਦੀ ਵਿਦਿਆ ਪੜ੍ਹਨੀ ਹੈ, ਸਿੱਖਣੀ ਹੈ ਤੇ ਫਿਰ ਆਪਣੇ ਇਸ ਮਨੁੱਖ ਜਨਮ ਨੂੰ ਸਫਲਿਆ ਬਣਾਉਣਾ ਹੈ, ਉਹ ਇਹ ਥਾਂ ਹੈ। ਗੁਰੂ ਸਾਹਿਬ ਜੀ ਕਹਿੰਦੇ, ਇੱਥੇ ਸੋਝੀ ਤੇ ਗਿਆਨ ਮਿਲਦਾ ਜੇ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਕਿਉਂਕਿ ਇਹ ਮਨ ਜਿਹੜਾ, ਮਨ ਰੂਪੀ ਭਾਂਡਾ, ਇਹ ਗੰਦਾ ਹੋ ਚੁੱਕਿਆ ਹੈ। ਇਹਨੂੰ ਸਾਫ਼ ਕਰਨ ਵਾਸਤੇ ਇੱਕੋ ਹੀ ਇਹ ਥਾਂ ਹੈ, ਗੁਰੂ ਕੀ ਸੰਗਤ, ਗੁਰੂ ਕੀ ਬਾਣੀ। ਤੇ ਜਿਹੜੇ ਇਸ ਦਰ ਤੇ ਰੱਖ ਕੇ ਆਪਣੇ ਮਨ ਨੂੰ ਗੁਰੂ ਨੂੰ ਸਮਰਪਣ ਕਰਕੇ ਆਪਣੇ ਮਨ ਨੂੰ ਧੋਂਦੇ ਆ, ਉਹ ਧੋਪੈ ਨਾਵੈ ਕੈ ਰੰਗ। ਤੇ ਗੁਰੂ ਸਾਹਿਬ ਜੀ ਕਹਿੰਦੇ, ਫਿਰ ਉਹ ਮਨ ਰੂਪੀ ਭਾਂਡਾ ਸੋਹਣਾ ਬਣ ਜਾਂਦਾ। ਤੇ ਉਹ ਮਨ ਰੂਪੀ ਭਾਂਡਾ ਜਦੋਂ ਗੁਰੂ ਸਾਹਿਬ ਜੀ ਨਾਮ ਦੀ ਦਾਤ ਦੇ ਕੇ ਸੋਹਣਾ ਬਣਾ ਦਿੰਦੇ ਨੇ, ਤੇ ਫਿਰ ਉਹ ਗੁਰੂ ਨੂੰ ਚੰਗਾ ਲੱਗਦਾ, ਫਿਰ ਉਹ ਗੁਰੂ ਨੂੰ ਪਿਆਰੇ ਲੱਗਦੇ ਨੇ। ਤੇ।
ਲਓ ਜੀ, ਆਪਾਂ ਲੰਗਰ ਛਕ ਕੇ ਹੁਣ ਬਾਹਰ ਆ ਗਏ ਸੀਗੇ ਤੇ ਆਪਾਂ ਸੰਗਤ ਦਾ ਇੰਤਜ਼ਾਰ ਕਰ ਰਹੇ ਸੀਗੇ ਤੇ ਅਸੀਂ ਇਸ ਦੇ ਲਈ ਕੁਛ ਦੇਖਦੇ ਸੀ ਵੀ ਲੈ ਲੈਂਦੇ ਆਂਗੇ। ਬਹੁਤ ਜ਼ਿਆਦਾ ਇਕੱਠ ਸੀਗਾ, ਸੰਗਤ ਬਹੁਤ ਆਈ ਹੋਈ ਸੀ ਤੇ ਆਪਾਂ ਅਸੀਸ ਦੇ ਲਈ ਪਹਿਲਾਂ ਕੋਈ ਖੇਡ ਲੈਂਦੀ ਸੀ, ਫਿਰ ਸੋਚਿਆ ਵੀ ਤੋੜ ਹੀ ਦਿੰਦੀ ਆ, ਤਾਂ ਫਿਰ ਉਹਦੇ ਵਾਸਤੇ ਸਿਮਰਨੀ ਲੈ ਲਈ ਸੀ।
ਮੇਰੀ ਮੰਮੀ ਨੂੰ ਮੈਂ ਮੈਂ ਤਾਂ ਪੰਜ ਵਾਰੀ ਹੋਇਆ ਉੱਥੇ। ਹਾਂ।
ਹਜ਼ੂਰ ਸਾਹਿਬ?
ਹਾਂ, ਪੰਜ ਵਾਰੀ। ਨਾਨਕ ਜਿਹੜਾ ਹੈ ਨੀ ਜਿੱਥੇ ਖੰਡੇੜਾ ਪਾਣੀ ਟੱਡੇ ਉੱਥੇ, ਉੱਥੇ ਵੀ ਪੰਜ ਵਾਰੀ। ਤੇ ਹੇਮਕੁੰਟ ਸਾਹਿਬ ਮੈਂ ਤੇ ਦੋ ਵਾਰੀ।
ਚਲੋ।
ਹੇਮਕੁੰਟ ਹੇਮਕੁੰਟ ਸਾਹਿਬ ਨੇ ਨਾ ਰਿਸ਼ੀਕੇਸ਼, ਹਰਿਦੁਆਰ, ਜੋਸ਼ੀ ਮਠ, ਪਟਨਾ ਸਾਹਿਬ ਮੈਂ ਜਾਇਆ ਹੁਣ ਪਤਾ ਨਹੀਂ ਕਿੰਨੇ ਵਾਰੀ। ਮੈਂ ਨਾ ਪੰਜ ਦਰਸ਼ਨ ਹੋਇਆ, ਪੰਜ ਦਰਸ਼ਨ ਜਿਹੜੇ ਆਪਣੇ ਮਹਾਰਾਜ ਦੇ।
ਲਓ ਜੀ, ਆਪਾਂ ਘਰ ਆ ਗਏ ਸੀਗੇ ਤੇ ਆ ਕੇ ਆਪਾਂ ਸਬਜ਼ੀ ਬਣਾਈ ਸੀ ਆਲੂ ਗਾਜਰਾਂ ਦੀ। ਅਸੀਸ ਵੀ ਆ ਗਈ ਸੀਗੀ ਤੇ ਸ਼ਾਮ ਦੇ ਵੱਜ ਚੁੱਕੇ ਸੀਗੇ, ਸਾਢੇ ਛੇ ਹੋ ਗਏ ਸੀ। ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ। ਅਸੀਸ ਕੰਮ ਕਰ ਰਹੀ ਸੀ ਸਕੂਲ ਦਾ ਤੇ ਨਾਲ ਨਾਲ ਮੇਰੇ ਨਾਲ ਗੱਲਾਂ ਕਰੀ ਜਾਂਦੀ ਸੀ। ਇੱਥੇ ਮੈਂ ਪੁੱਛ ਰਹੀ ਸੀ ਮਲਕੀਤ ਜੀ ਨੂੰ ਵੀ ਤੁਹਾਨੂੰ ਕੋਈ ਹੋਰ ਦਾਲ ਸਬਜ਼ੀ ਨਹੀਂ ਮਿਲੀ ਹੈਗੀ, ਤੁਸੀਂ ਗਾਜਰਾਂ ਲਿਆਏ। ਪਤਾ ਕੀ ਹੈ, ਬੇਮੌਸਮੀ ਜੀ ਦਾਲ ਜ਼ਿਆਦਾ ਸਵਾਦ ਜਿਹੀ ਨਹੀਂ ਲੱਗਦੀ ਹੈਗੀ, ਤਾਂ ਕਰਕੇ ਮੈਂ ਹੱਸੀ ਜਾਂਦੀ ਸੀ ਪਤਾ ਨਹੀਂ ਕਿਹੋ ਜਿਹੀਆਂ ਬਣਨਗੀਆਂ। ਤੇ ਨਾਲ ਅਸੀਂ ਇਸ ਨੂੰ ਕੰਮ ਕਰਾਈ ਜਾਂਦੇ ਸੀ।
ਲਓ ਜੀ, ਆਪਾਂ ਜਿਹੜੀ ਗਾਜਰਾਂ ਨੇ ਚੰਗੀ ਤਰ੍ਹਾਂ ਧੋ ਲਈਆਂ ਤੇ ਹੁਣ ਆਪਾਂ ਸਬਜ਼ੀ ਤਿਆਰ ਕਰ ਦਿਆਂਗੇ ਆਲੂ ਗਾਜਰਾਂ ਦੀ। ਤੇ ਬਾਬਾ ਜੀ ਵੀ ਆਉਣ ਵਾਲੇ ਸੀਗੇ, ਡਾਲੀ ਵਾਲੇ ਬਾਬਾ ਜੀ, ਉਹਦੇ ਕਰਕੇ ਆਪਾਂ ਫਟਾਫਟ ਤਿਆਰ ਕਰਦੇ ਸੀ। ਲਓ ਜੀ, ਹੁਣ ਆਪਾਂ ਅਸੀਸ ਦੀ ਸਕੂਲ ਵਾਲੀ ਡਰੈਸ ਸੀ ਜਿਹੜੀ ਉਹ ਧੋ ਰਹੀ ਸੀਗੀ। ਅੱਜ ਆਪਾਂ ਧਮਤਾਨ ਸਾਹਿਬ ਗਏ ਸੀ, ਉਹਦੇ ਕਰਕੇ ਆਪਾਂ ਨੂੰ ਟਾਈਮ ਨਹੀਂ ਲੱਗਿਆ ਹੈਗਾ ਦਿਨੇ, ਹੈ ਨਾ, ਇਸ ਕਰਕੇ ਹੁਣ ਆਪਾਂ ਧੋ ਰਹੇ ਸੀ ਕਿਉਂਕਿ ਦੋਵੇਂ ਵਰਦੀਆਂ ਖਰਾਬ ਹੋਈਆਂ ਪਈਆਂ ਸੀਗੀਆਂ। ਮਸ਼ੀਨ ਦੇ ਵਿੱਚ ਅਸੀਂ ਇੱਕ ਦਿਨ ਡਰੈਸ ਪਾਤੀ ਇਹਦੀ ਤੇ ਉਹਨੂੰ ਚਿੱਟੀ ਵਰਦੀ ਨੂੰ ਰੰਗ ਚੜ੍ਹ ਗਿਆ, ਤਾਂ ਕਰਕੇ ਆਪਾਂ ਫਿਰ ਹੱਥਾਂ ਨਾਲ ਹੀ ਧੋ ਰਹੇ ਸੀ। ਹੁਣ ਅਸੀਸ ਆ ਗਈ, ਅਸੀਸ ਕਹਿੰਦੀ ਪਾਣੀ ਪੀਣਾ, ਇਹ ਜਿੱਦ ਕਰਨ ਲੱਗ ਗਈ, ਮੈਂ ਪੈਪ ਨਾਲ ਹੀ ਪੀਣਾ, ਪੈਪ ਨਾਲ ਪਾਣੀ ਪੀ ਕੇ ਭੱਜ ਗਈ।
ਸੁਣਾ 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 ਸੁਣਾ, ਚੱਲ ਵੀਰੇ।
ਊੜਾ ਐੜਾ ਈੜੀ ਸੱਸਾ ਹਾਹਾ।
ਚੁੱਪ, ਸੀਰੀਅਸ ਹੋ ਕੇ ਸੁਣਾਓ।
ਕੱਕਾ ਖੱਖਾ ਗੱਗਾ ਘੱਗਾ ਔਆ। ਪਾਪਾ ਜੀ, ਪਾਪੀ ਔਆ ਨਾ।
ਹਾਂ ਹਾਂ, ਚਲੋ ਚਲੋ।
ਆ ਕਿਆ ਪਤਾ ਨਹੀਂ।
ਅਈਆਂ ਤਾਂ ਦੂਜਾ ਹੁੰਦਾ, ਊਆ ਹੁੰਦਾ।
ਅਈਆਂ ਨਾ ਚੱਚਾ ਦੀ ਲਾਈਨ ਹੁੰਦਾ।
ਚਲੋ ਚਲੋ। ਹਾਂ, ਵੈਰੀ ਗੁੱਡ।
ਛੱਛਾ ਜੱਜਾ ਜੱਜਾ ਔਆ।
ਹਮ ਹਮ ਸ਼ਾਬਾਸ਼।
ਐਂਗਾ ਠੱਠਾ ਦੱਦਾ ਡੱਡਾ ਇਹਨੂੰ ਫੜ ਲਓ।
ਹਮ, ਓਕੇ।
ਨਈਆਂ।
ਹਾਂ।
ਸੋ ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।